ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਤਮਸਤਕ ਹੋਏ ਇਸ ਮੌਕੇ ਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੁੱਖ ਮੰਤਰੀ ਉਹ ਗੁਰਦੁਆਰਾ ਸ਼੍ਰੀ ਪੱਤੀ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ ਤੇ ਉਹਨਾਂ ਨੇ ਕੋਈ ਵੀ ਸਿਆਸੀ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਅੱਜ ਨਤਮਸਤਕ ਉਹਨਾਂ ਨੂੰ ਇਹ ਕੀ ਕਿਹਾ ਚੱਲ ਰਹੀ ਸੀ ਅਗੇ ਹਰਦੀਪਾ ਅੱਖਰ ਵਾਈਨਾਂ ਅੱਜ ਲੋ ਲੋਕੋ ਜਿਹੜੇ ਆਪਣਾ ਪਵਿੱਤਰ ਧਰਤੀ ਉਹ ਪਿੱਛੇ ਰੱਖੀ ਧਰਤੀ ਸ਼੍ਰੀ ਫਤਿਹਗੜ ਸਾਹਿਬ ਦੇਖੇ ਪਰਵਾਸ ਸਹਿਤ ਜਿਹੜੇ ਨਤਮਸਤਕ ਹੋਣ ਆਇਆ ਸਜਦਾ ਕਰਨ ਆਇਆ ਧੁਕੇ ਸਾਹਿਬ ਜਾ ਦੇ ਜਿਨ੍ਹਾਂ ਦੀ ਕੁਰਬਾਨੀ ਦੀ ਮਿਸਾਲ ਦੁਨੀਆ 'ਚ ਕਿਤੇ ਨਹੀਂ ਮਿਲਦੀ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵਿਰਲੇ ਇਰਾਦੇ ਔਰ ਬੋਲੇ ਸੋਨਿਆ ਅਲਬinare ਲਾ ਕੇ ਜ਼ੁਲਮ ਨੂੰ ਚੱਲਿਆ ਪਾਰਲੀਮੈਂਟ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਸੀਗਾ ਤੇ ਉਸ ਵੇਲੇ ਪਾਰਲੀਮੈਂਟ ਚੱਲ ਰਹੀ ਸੀਗੀ ਹੁਣ ਤੱਕ ਖਤਮ ਹੋ ਜਾਂਦੀ ਹੈ ਪਹਿਲੇ 20 ਦਿਨਾਂ ਵਿੱਚ ਉਸ ਵਿੱਚ ਚੱਲ ਰਹੀ ਸੀ ਤਾਂ ਉਸ ਦਿਨ ਸ਼ਰਧਾਂਜਲੀ ਦਿਵਾਉਣ ਦਾ ਵੀ ਮੌਕਾ ਮੈਨੂੰ ਪ੍ਰਧਾਨ ਮੰਤਰੀ ਨੇ ਦਿੱਤਾ ਕਿ ਪਹਿਲੀ ਵਾਰ ਛੋਟੇ ਸਭ ਜਾਂਚਾਂ ਸ਼ਰਧਾਂਜਲੀ ਵਿਦਿਤੀ ਦੀ ਇੱਥੇ ਘੰਟੀ ਦੀ ਡਿਬੇਟ ਵੀ ਹੋਈ ਤੇ ਨਾਲ ਰਿਕਾਰਡ ਤੇ ਵੀ ਗਈ ਤਾਂ ਕਿ ਜੇ ਫਿਊਚਰ ਦੇ ਵਿੱਚ ਦੇ 25 ਤਰੀਕ ਨੂੰ 26 ਤਰੀਕ ਨੂੰ ਜਲਦੀ ਹੋਈ ਹੈ ਪਾਰਲੀਮੈਂਟ ਦਾ ਸਰਕਾਰੀ ਰਿਕਾਰਡ ਤੇ ਤਾਂ ਦੇਰੀ ਹੋ ਰਹੀ ਹੈ ਸੋ ਸਾਡੇ ਗੁਰੂਆਂ ਨੇ ਸਾਡੇ ਸਰਵਾਂ ਸੁਭਾਰੇ ਨੇ ਮੰਡੀ ਸਿੱਖਿਆਮਾ ਸਿੱਕੇ ਗਰੀਬਾਂ ਦੇ ਨਾਲ ਖੜੋ ਉਹਨਾਂ ਦੇ ਹੱਕਾਂ ਦੀ ਲੜਾਈ ਲੜੋ परमात्मा ने जो छोटी सी सेवा मेरी लाई हुई है पंजाब वास्ते मैं भी हर वक्त यही अरदास करता हूं कि परमात्मा जि जिन्ना भी मौका देता है मैं मैंने बालबाक्षी समाजबाक्षी पंजाब के लोकां दी भलाई वास्ते मैं ਜਿਹੜਾ ਉਹ ਕੰਮ ਕਰਦਾ ਸਰ ਧੰਨਵਾਦ ਉਹ ਟ੍ਰੇਨੇ ਕਿਸਾਨ ਨੇ ਮੈਂ ਆਪਣਾ ਕੋਈ ਵੀ ਰਾਜਨੀਤਿਕ ਜਾਂ ਗੋਲ ਦਾ ਇਖਤਿਚਾਰ ਕਰਨ ਚਾਹੇ ਨਾ ਵੀ ਅੱਜ ਆਜਾ ਸਰ ਜੀ ਸਵਾਲ ਸਰਕਾਂ ਦਾ ਟੈਲ ਕੀਤੀ ਸੀ ਛੋੜਾ ਕਰਨ ਦੀ ਸਰ ਚਲੋ ਸੀਐਮ ਸਾਹਿਬ ਅੱਜ ਇੱਥੇ ਆ ਕੇ ਇਹਨਾਂ ਨੇ ਮੱਥਾ ਟੇਕਿਆ ਆਏ ਸਾਲ ਉਹਦੇ ਨੇ ਔਰ ਉਹਨਾਂ ਨੇ ਕਿਹਾ ਕਿ ਮੈਂ ਆਇਆ ਚਾਹੁੰਦਾ ਸੀ ਕਿ ਮੈਂ ਪਹਿਲਾ ਪਾਇਆ ਕਿ ਸੰਗਤ ਨੂੰ ਔਖਾ ਹੀ ਨਾ ਹੋਵੇ ਆਏ ਸਾਲ ਆ ਕੇ ਸਜਦਾ ਕਰਦੇ ਆ ਨਮਸਕਾਰ ਕਰਦੇ ਆ ਉਹ ਤਾਂ ਕਰਕੇ ਦੋ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੇ ਮਨ 'ਚ ਬੜੀ ਸ਼ਰਧਾ ਹੈ ਪਾਈਵਾਰ ਆਉਂਦੇ ਆ ਤੇ ਉਹ ਇਹ ਵੀ ਚਾਹੁੰਦੇ ਆ ਕਿ ਇੱਥੇ ਰਸ਼ ਨਾ ਹੋਵੇ ਇਹ ਸ਼ਹਾਬਤ ਦੀ ਜਿਹੜੀ ਮਹਾਨ ਧਰਤੀ ਨੂੰ ਹਰ ਕੋਈ ਨਮਸਕਾਰਦਾ ਇੱਥੇ ਕੋਈ ਵੱਡਾ ਛੋਟਾ ਨਹੀਂ ਹੈਗਾ ਇੱਥੇ ਹਰ ਕੋਈ ਸਜਦਾ ਕਰਦਾ ਤੁਸੀਂ ਦੇਖਿਆ ਪਿਛਲੀ ਵਾਰ ਵੀ 30 ਲੱਖ ਤੋਂ ਉੱਪਰ ਸੰਗਤ ਆਈ ਸੀ ਔਰ ਇਸ ਸਾਲ ਵੀ ਬਹੁਤ ਜਿਆਦਾ ਹੋਵੇ ਤੇ ਵੀ ਜਿਆਦਾ ਸੰਗਤ ਆਉਗੀ ਪ੍ਰਸ਼ਾਸਨ ਵੱਲੋਂ ਪੂਰੇ ਪ੍ਰਬੰਧ ਨੇ ਸੀਐਮ ਸਾਹਿਬ ਨੇ ਪੁੱਛੇ ਡੀ ਸਾਹਿਬ ਨੂੰ ਤੇ ਐਸਐਸ ਸਾਹਿਬ ਨੂੰ ਕਿ ਠੀਕ ਹੈ ਪ੍ਰਬੰਧ ਸਾਰਿਆਂ ਨੇ ਕਿਹਾ ਕਿ ਹਾਂ ਬਿਲਕੁਲ ਸਹੀ ਨੇ ਸੋ ਮਾਨ ਸਾਹਿਬ ਆਜਾ ਕੇ ਆਪਣਾ ਸਿਰ ਦਾ ਕਰਕੇ ਗਏ ਆ ਕਮੇਟੀ ਮੈਂਬਰ ਵੱਲੋਂ ਮੰਗ ਪੱਤਰ ਵੀ ਮੰਗ ਦਿੱਤਾ ਗਿਆ ਹੈ ਮੰਗ ਕੀਤੀ ਗਈ ਹੈ ਕੋਈ ਸੜਕਾਂ ਨੂੰ ਲੈ ਕੇ ਕੀਤੀ ਗਈ ਹੈ ਜਾਂ ਕੋਈ ਹੋਰ ਇਤਿਹਾਸਿਕ ਮਾਰਤਾਂ ਨੂੰ ਲੈ ਕੇ ਕੀਤੀ ਪਿਆ ਉਹਦੇ ਬਾਰੇ ਦੇਖੋ ਮਾਨਯੋਗ ਸਦਾ ਪਵਾਂਸੀ ਮਾਨ ਸਾਹਿਬ ਨੇ ਕਿਹਾ ਕਿ ਅੱਜ ਮੈਂ ਇੱਥੇ ਸਿਰਫ ਮੱਥਾ ਟੇਕਣ ਆਇਆ ਜਿਹੜਾ ਪੋਲੀਟਿਕਲ ਹੈ ਕੋਈ ਮੰਗ ਹੈ ਉਹ ਉਹਨਾਂ ਨੇ ਲੈ ਲਿਓ ਕਹਿੰਨੇ ਬਾਅਦ ਵਿੱਚ ਮੈਂ ਫੋਨ ਕਰਕੇ ਡਿਸਕਸ ਕਰੂੰਗਾ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਸੜਕਾਂ ਦੀ ਗੱਲ ਕਰਦੇ ਆ ਰਿਪੇਅਰ ਹੋਈਆਂ ਨੇ ਫਤਿਹਗੜ੍ਹ ਮਾਰਤ ਸਾਰਾ ਪੂਰਾ ਜਿਹੜੀਆਂ ਸੜਕਾਂ ਨੇ ਫਤਿਹਗੜ੍ਹ ਡਿਸਟ੍ਰਿਕਟ ਦੀਆਂ ਚਾਹੇ ਬਸੇ ਹੈ ਚਾਹ ਸਾਰੇ ਕੰਮ ਸਟਾਰਟ ਹੋ ਰਹੇ ਨੇ